ਹੈਗਾ ਲੋਕਾਂ ਦੀਆਂ ਕੀ ਜਿਹੜੀਆਂ ਉਮੀਦਾਂ ਨੇ ਇਸ ਬਜਟ ਨੂੰ ਲੈ ਕੇ ਗੱਲਬਾਤ ਵੀ ਕਰਦੇ ਆ। ਇਸ ਵੇਲੇ ਸਾਡੇ ਨਾਲ ਜਿਹੜੇ ਸਟੂਡੈਂਟ ਵੀ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਆ।
ਸਾਡੀ ਸਟੂਡੈਂਟਸ ਦੀ ਮੰਗ ਆ ਵੀ ਸਿੱਖਿਆ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਸਕਾਲਰਸ਼ਿਪ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ।
ਆਮ ਲੋਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਲੋਕ ਇਸ ਵੇਲੇ ਪਰੇਸ਼ਾਨ ਹੈਗੇ ਨੇ, ਮਹਿੰਗਾਈ ਤੋਂ ਪਰੇਸ਼ਾਨ ਹੈਗੇ ਨੇ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦਾ ਜਿੰਨਾ ਵੀ ਯੁਵਾ ਵਰਗ ਹੈਗਾ ਸਾਰਾ ਵਿਦੇਸ਼ਾਂ ਨੂੰ ਜਾ ਰਿਹਾ ਹੈਗਾ। ਸਾਨੂੰ ਸ਼ਹਿਰਾਂ ਦੇ ਵਿੱਚ ਹੁਣ ਨੌਜਵਾਨ ਘੱਟ ਦਿਖਾਈ ਦਿੰਦੇ ਨੇ। ਬਜਟ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਕੇਂਦਰ ਨੂੰ ਚਾਹੀਦਾ ਹੈਗਾ ਕਿ ਪੰਜਾਬ ਦੇ ਉੱਪਰ ਫੋਕਸ ਕੀਤਾ ਜਾਵੇ, ਪੰਜਾਬ ਦੀ ਕਿਸਾਨੀ ਦੇ ਉੱਪਰ ਫੋਕਸ ਕੀਤਾ ਜਾਵੇ। ਤੇ ਹਿਮਾਚਲ ਦੇ ਵਿੱਚ ਇੰਡਸਟਰੀ ਨੂੰ ਸਬਸਿਡੀ ਜਿਹੜੀ ਬਹੁਤ ਜ਼ਿਆਦਾ ਮਿਲ ਰਹੀ ਹੈਗੀ ਆ, ਪੰਜਾਬ 'ਚ ਨਹੀਂ ਹੈ। ਕੇਂਦਰ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਸਟੇਟਾਂ ਨੂੰ ਦਿੱਤੀਆਂ ਜਾਂਦੀਆਂ ਹੈਗੀਆਂ, ਉਹ ਪੂਰੀ ਤਰ੍ਹਾਂ ਜਿਹੜੀਆਂ ਹੈਗੀਆਂ ਇੰਪਲੀਮੈਂਟ ਨਹੀਂ ਹੁੰਦੀਆਂ ਹੈਗੀਆਂ।
ਕੱਲ੍ਹ 1 ਫਰਵਰੀ ਨੂੰ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਜਾ ਰਿਹਾ, ਚੁਣਾਵੀ ਬਜਟ ਕਹਿ ਸਕਦੇ ਹਾਂ ਆਪਾਂ ਇਸ ਨੂੰ, ਜਿਸ ਨੂੰ ਲੈ ਕੇ ਜਿਹੜਾ ਹੈਗਾ ਲੋਕਾਂ ਦੀਆਂ ਕੀ ਜਿਹੜੀਆਂ ਉਮੀਦਾਂ ਨੇ ਇਸ ਬਜਟ ਨੂੰ ਲੈ ਕੇ ਗੱਲਬਾਤ ਵੀ ਕਰਦੇ ਹਾਂ। ਇਸ ਵੇਲੇ ਸਾਡੇ ਨਾਲ ਜਿਹੜੇ ਸਟੂਡੈਂਟ ਵੀ ਖੜੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਹੜਾ ਬਜਟ ਕੱਲ੍ਹ ਨੂੰ ਕੇਂਦਰ ਸਰਕਾਰ ਵੱਲੋਂ ਪੇਸ਼ ਕਰਿਆ, ਕਿਸ ਤਰ੍ਹਾਂ ਦੀ ਤੁਹਾਡੀਆਂ ਉਮੀਦਾਂ?
ਸਰ, ਬਜਟ ਤਾਂ ਹਰ ਸਾਲ ਸਰਕਾਰ ਪੇਸ਼ ਕਰਦੀ ਆ, ਹਰ ਸਾਲ ਨਵੇਂ ਨਵੇਂ ਸੈਸ਼ਨ ਵੀ ਲਾਗੂ ਕਰਦੀ ਆ, ਪਰ ਇਸ ਸਾਲ ਸਾਡੀ ਸਟੂਡੈਂਟਸ ਦੀ ਮੰਗ ਆ ਵੀ ਸਿੱਖਿਆ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ, ਸਕਾਲਰਸ਼ਿਪ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ। ਨਵੇਂ ਨਵੇਂ ਜਿਹੜੇ ਕਾਲਜ ਖੁੱਲ੍ਹ ਰਹੇ ਆ, ਉਹਨਾਂ ਦੇ ਵਿੱਚ ਨਾ ਪੜ੍ਹਾਈ ਨੂੰ ਲੈ ਕੇ ਨਵੇਂ ਨਵੇਂ ਜਿਹੜੇ ਟੀਚਰਸ ਆ ਰਹੇ ਨੇ, ਉਹਨਾਂ ਵੀ ਵਧੀਆ ਟੀਚਰਸ ਰੱਖੇ ਜਾਣ ਅਤੇ ਵਧੀਆ ਐਜੂਕੇਸ਼ਨ ਮਿਲੇ ਜਵਾਕਾਂ ਨੂੰ।
ਉਹ ਜੇਕਰ ਗੱਲ ਕਰੀਏ ਸਿਕਿਉਰਿਟੀ ਨੂੰ ਲੈ ਕੇ, ਲੇਡੀਜ਼ ਦੀ ਸਿਕਿਉਰਿਟੀ ਵਾਸਤੇ ਕਿਸ ਤਰ੍ਹਾਂ ਦੇਖਦੇ ਹੋ?
ਸਰ, ਜੇਕਰ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਕੁੜੀਆਂ ਅੱਜ ਵੀ ਘਰਾਂ 'ਚੋਂ ਬਾਹਰ ਨਿਕਲਣ ਲਈ ਬਹੁਤ ਡਰਦੀਆਂ ਨੇ। ਘਰਾਂ ਦੇ ਵਿੱਚ ਵੀ ਜਦੋਂ ਕੁੜੀਆਂ ਆਉਂਦੀਆਂ ਏ ਰਾਹ ਦੇ ਵਿੱਚ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਅੰਦਰੋਂ ਡਰ ਲੱਗਿਆ ਰਹਿੰਦਾ ਗਾ ਵੀ ਸਾਨੂੰ ਕਿਤੇ 100 ਤਰ੍ਹਾਂ ਦੇ ਖਿਆਲ ਆਉਂਦੇ ਆ, ਵੀ ਹਰ ਪਾਸੋਂ ਡਰ ਲੱਗਿਆ ਰਹਿੰਦਾ। ਸੁਰੱਖਿਆ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ।
ਬਿਲਕੁਲ, ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਜਿਹੜਾ ਬਜਟ ਦੇ ਵਿੱਚ ਜਿਹੜਾ ਹੈਗਾ ਸਿਕਿਉਰਿਟੀ ਨੂੰ ਲੈ ਕੇ ਵੀ ਜਿਹੜਾ ਹੈਗਾ ਵੀ ਧਿਆਨ ਜ਼ਰੂਰੀ ਹੈਗਾ ਲੜਕੀਆਂ ਨੂੰ। ਬਾਤ ਕੀਤੀ ਸੀ ਸਟੂਡੈਂਟ ਯਾਰ ਜਿਹੜੀ ਉਹਨਾਂ ਨੇ ਜਿਹੜੀਆਂ ਮੰਗਾਂ, ਜਿਹੜੀਆਂ ਉਮੀਦਾਂ ਰੱਖੀਆਂ ਹੈਗੀਆਂ ਬਜਟ ਨੂੰ ਲੈ ਕੇ। ਆਹ ਹੁਣ ਸਾਡੇ ਨਾਲ ਇਸ ਵੇਲੇ ਵਿਪਨ ਉਕਾੜਾ ਜੀ ਵੀ ਹੈਗੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੁਸੀਂ ਜਿਹੜਾ ਬਜਟ ਪੇਸ਼ ਹੋ ਰਿਹਾ ਕੇਂਦਰ ਸਰਕਾਰ ਵੱਲੋਂ, ਕਿਸ ਤਰ੍ਹਾਂ ਦੀਆਂ ਉਮੀਦਾਂ ਤੁਸੀਂ ਦੇਖਦੇ ਹੋ?
ਜਿਹੜਾ ਐਤਕੀ ਬਜਟ ਪੇਸ਼ ਹੋ ਰਿਹਾ, ਸਭ ਤੋਂ ਪਹਿਲੀ ਗੱਲ ਤਾਂ ਹੈਗੀ ਹੈ ਕਿ ਇਹ ਚੁਣਾਵੀ ਸੀਜ਼ਨ ਚੱਲ ਰਿਹਾ ਹੈਗਾ। ਕੁਛ ਹੀ ਮਹੀਨਿਆਂ ਬਾਅਦ ਜਿਹੜੇ ਹੈਗੇ ਆ ਚੁਣਾਵ ਹੋਣੇ ਨੇ ਔਰ ਕੇਂਦਰ ਸਰਕਾਰ ਕੋਸ਼ਿਸ਼ ਇਹ ਕਰੇਗੀ ਕਿ ਲੋਕਾਂ ਨੂੰ ਵੱਧ ਤੋਂ ਵੱਧ ਲੁਭਾਇਆ ਜਾਵੇ, ਕਿਉਂਕਿ ਆਉਣ ਵਾਲੀ ਸਰਕਾਰ ਫਿਰ ਜਿਹੜੀ ਹੈਗੀ ਆ ਉਹਦੇ 'ਤੇ ਫੋਕਸ ਰੱਖਿਆ ਜਾਵੇ। ਆਮ ਲੋਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਲੋਕ ਇਸ ਵੇਲੇ ਪਰੇਸ਼ਾਨ ਹੈਗੇ ਨੇ, ਮਹਿੰਗਾਈ ਤੋਂ ਪਰੇਸ਼ਾਨ ਹੈਗੇ ਨੇ, ਰੋਜ਼ਗਾਰ ਤੋਂ ਪਰੇਸ਼ਾਨ ਹੈਗੇ ਨੇ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦਾ ਜਿੰਨਾ ਵੀ ਯੁਵਾ ਵਰਗ ਹੈਗਾ ਸਾਰਾ ਵਿਦੇਸ਼ਾਂ ਨੂੰ ਜਾ ਰਿਹਾ ਹੈਗਾ। ਸਾਨੂੰ ਸ਼ਹਿਰਾਂ ਦੇ ਵਿੱਚ ਹੁਣ ਨੌਜਵਾਨ ਘੱਟ ਦਿਖਾਈ ਦਿੰਦੇ ਨੇ।
ਬਜਟ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਕੇਂਦਰ ਨੂੰ ਚਾਹੀਦਾ ਹੈਗਾ ਕਿ ਪੰਜਾਬ ਦੇ ਉੱਪਰ ਫੋਕਸ ਕੀਤਾ ਜਾਵੇ, ਪੰਜਾਬ ਦੀ ਕਿਸਾਨੀ ਦੇ ਉੱਪਰ ਫੋਕਸ ਕੀਤਾ ਜਾਵੇ। ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਹੈਗੀ ਆ, ਉਹ ਸਾਰੀ ਜਿਹੜੀ ਹੈਗੀ ਆ ਉਹ ਬਾਹਰ ਜਾ ਰਹੀ ਹੈਗੀ ਆ। ਜੇ ਆਪਾਂ ਗੱਲ ਕਰੀਏ ਹਿਮਾਚਲ ਦੀ, ਤੇ ਹਿਮਾਚਲ ਦੇ ਵਿੱਚ ਇੰਡਸਟਰੀ ਨੂੰ ਸਬਸਿਡੀ ਜਿਹੜੀ ਬਹੁਤ ਜ਼ਿਆਦਾ ਮਿਲ ਰਹੀ ਹੈਗੀ ਆ, ਪੰਜਾਬ 'ਚ ਨਹੀਂ ਹੈ। ਕੇਂਦਰ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਸਟੇਟਾਂ ਨੂੰ ਦਿੱਤੀਆਂ ਜਾਂਦੀਆਂ ਹੈਗੀਆਂ, ਉਹ ਪੂਰੀ ਤਰ੍ਹਾਂ ਜਿਹੜੀਆਂ ਹੈਗੀਆਂ ਇੰਪਲੀਮੈਂਟ ਨਹੀਂ ਹੁੰਦੀਆਂ ਹੈਗੀਆਂ। ਸਰਕਾਰ ਉਹਨਾਂ ਦੇ ਉੱਤੇ ਵੀ, ਕੇਂਦਰ ਸਰਕਾਰ ਜਿਹੜੀ ਹੈਗੀ ਆ, ਬਜਟ ਨੂੰ ਫੰਡਸ ਜਿਹੜੇ ਹੈਗੇ ਨੇ ਉਹਨੂੰ ਦੇ ਉੱਤੇ ਪੂਰਾ ਗੌਰ ਕਰੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਸੀਂ ਸਟੇਟਾਂ ਨੂੰ ਫੰਡ ਦੇ ਰਹੇ ਹਾਂ, ਮੁਹੱਈਆ ਕਰਾ ਰਹੇ ਹੈਗੇ ਹਾਂ, ਕੀ ਉਹ ਸਰਕਾਰਾਂ ਜਿਹੜੀਆਂ ਹੈਗੀਆਂ ਨੇ ਉਹ ਇੰਪਲੀਮੈਂਟ ਕਰਦੀਆਂ ਨੇ, ਉਹ ਲੋਕਾਂ ਤੱਕ ਪਹੁੰਚ ਰਹੇ ਹੈਗੇ ਨੇ। ਬਾਕੀ ਚੁਣਾਵੀ ਬਜਟ ਹੈ, ਆਉਣ ਵਾਲਾ ਟਾਈਮ ਹੀ ਦੱਸੇਗਾ।
ਜੇ ਗੱਲ ਕਰੀਏ, ਤੁਸੀਂ ਗੱਲ ਕੀਤੀ ਹੈਗੀ ਵੀ ਜੌਬ ਦੀ ਗੱਲ ਵੀ ਕੀਤੀ ਹੈਗੀ ਆ, ਤੁਹਾਨੂੰ ਸਬਸਿਡੀ ਦੀ ਗੱਲ ਵੀ ਕੀਤੀ ਆ। ਜੇ ਅਗਰ ਆਪਾਂ ਰਸੋਈ ਦੀ ਗੱਲ ਕਰੀਏ, ਰਸੋਈ ਦੇ ਉੱਪਰ ਬਜਟ ਦਾ ਕਾਫੀ ਜ਼ਿਆਦਾ ਅਸਰ ਦੇਖਣ ਨੂੰ ਮਿਲਦਾ ਹੈਗਾ। ਤੁਹਾਨੂੰ ਕੀ ਲੱਗਦਾ ਵੀ ਇਹਦੇ ਵਾਸਤੇ ਮਹਿਲਾਵਾਂ ਵਾਸਤੇ ਕੁਝ ਚਾਹੀਦਾ?
ਦੇਖੋ, ਰਸੋਈ ਦਾ ਬਜਟ ਜਿਹੜਾ ਹੈਗਾ ਇਹ ਆਪਾਂ ਫਿਕਸ ਨਹੀਂ ਕਰ ਸਕਦੇ ਹੈਗੇ। ਰਸੋਈ ਦਾ ਬਜਟ ਸਾਡਾ ਹਰ ਰੋਜ਼ ਜਿਹੜਾ ਹੈਗਾ ਉਹ ਚੇਂਜ ਹੁੰਦਾ ਹੈਗਾ, ਕਿਉਂਕਿ ਰੇਟ ਫਿਕਸ ਨਹੀਂ ਹੈਗੇ ਸਾਡੇ। ਸਭ ਤੋਂ ਪਹਿਲੀ ਗੱਲ ਤਾਂ ਜਿਸ ਤਰ੍ਹਾਂ ਕਿਸਾਨਾਂ ਦੀ ਮੰਗ ਹੈਗੀ ਕਿ MSP ਜਿਹੜੀ ਹੈਗੀ ਆ ਉਹ ਲਾਗੂ ਕੀਤੀ ਜਾਵੇ। ਜੇ MSP ਲਾਗੂ ਹੋ ਜਾਂਦੀ ਹੈਗੀ ਆ ਤੇ ਰੇਟ ਜਿਹੜੇ ਹੈਗੇ ਨੇ ਗਰਾਊਂਡ ਜ਼ੀਰੋ 'ਤੇ ਆ ਕੇ ਵੀ ਜਿਹੜੇ ਹੈਗੇ ਨੇ ਫਿਕਸ ਹੋਣਗੇ। ਇਸ ਕਰਕੇ ਰਸੋਈ ਦਾ ਬਜਟ ਤਾਂ ਹਰ ਸਾਲ ਹਰ ਬਜਟ ਦੇ ਵਿੱਚ ਮਹਿਲਾਵਾਂ ਵੱਲੋਂ ਇਹ ਗੱਲ ਤਾਂ ਕੀਤੀ ਜਾਂਦੀ ਹੈ ਕਿ ਰਸੋਈ ਦਾ ਬਜਟ ਜਿਹੜਾ ਹੈਗਾ ਉਹ ਹੋਣਾ ਚਾਹੀਦਾ, ਪਰ ਜਿੰਨੀ ਦੇਰ ਤੱਕ ਮਹਿੰਗਾਈ ਦਰ ਨਹੀਂ ਰੁਕਦੀ ਗੀ, ਉਨੀ ਦੇਰ ਤੱਕ ਰਸੋਈ ਦਾ ਬਜਟ ਜਿਹੜਾ ਹੈਗਾ ਉਹ ਨਹੀਂ ਸੈੱਟ ਹੋ ਸਕਦਾ।
ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਜਿਹੜਾ ਮਹਿੰਗਾਈ ਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ, ਜਿਸ ਨਾਲ ਕਿ ਜਿਹੜਾ ਸਾਰਾ ਜਿਹੜਾ ਬਜਟ ਆ ਵੱਸ ਦੇ ਵਿੱਚ ਆ ਜਾਂਦਾ। ਮਹਿਲਾਵਾਂ ਦੀ ਗੱਲ ਕਰੀਏ ਤਾਂ ਮਹਿਲਾਵਾਂ ਵੱਲੋਂ ਵੀ ਬਾਰ-ਬਾਰ ਇੱਕੋ ਗੱਲ ਕਹੀ ਜਾਂਦੀ ਹੈਗੀ ਹੈ ਕਿ ਜਿਹੜਾ ਰਸੋਈ ਦਾ ਬਜਟ ਜਿਹੜਾ ਠੀਕ ਕੀਤਾ ਜਾਵੇ, ਜਿਸ ਨਾਲ ਵੀ ਲੋਕਾਂ ਨੂੰ ਜਿਹੜਾ ਇਸ ਚੀਜ਼ ਦਾ ਫਾਇਦਾ ਹੋਵੇ। ਸਾਡੇ ਨਾਲ ਇਸ ਵੇਲੇ ਹਰਪਾਲ ਜੀ ਵੀ ਖੜੇ ਆ। ਹਰਪਾਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਬਜਟ ਦਾ ਇਹੀ ਕਹਿਣਾ ਵੀ ਬਜਟ ਬਾਰੇ ਤੁਸੀਂ ਪੁੱਛ ਤਾਂ ਰਹੇ ਹੋ, ਇਹ ਬਜਟ ਤਾਂ ਪਹਿਲਾਂ ਆਲਰੇਡੀ ਬਣ ਚੁੱਕਿਆ, ਇਹ ਤਾਂ ਪਬਲਿਕ ਨੂੰ ਆਉਣ ਡਿਸਪਲੇ ਕਰਨਾ। 72% ਜਿਹੜੀਆਂ ਔਰਤਾਂ ਇਸ ਟਾਈਮ ਕੰਮ ਕਰ ਰਹੀਆਂ ਗਰੀਬ ਵਰਗ ਦੀਆਂ। ਮੋਦੀ ਸਾਹਿਬ ਨੇ ਪਹਿਲਾਂ ਕਿਹਾ ਸੀਗਾ ਜਿਹੜਾ ਮੇਰਾ ਬਜਟ ਆਊਗਾ ਇਹ ਚਾਰ ਵਰਗ ਦੇ ਲੋਕਾਂ ਨੂੰ ਆਊਗਾ, ਯੁਵਾ ਨੂੰ ਵਰਗ ਆਊਗਾ, ਐਗਰੀਕਲਚਰ ਨੂੰ ਆਊਗਾ, ਨੌਜਵਾਨ ਨੂੰ ਆਊਗਾ ਅਤੇ ਔਰਤ ਲਈ ਹੋਊਗਾ। ਜਿਹੜਾ ਮੋਦੀ ਸਾਹਿਬ ਕਹਿ ਰਹੇ ਨੇ ਇਹ ਬਜਟ ਉਹੀ ਹੈ। ਇਲੈਕਸ਼ਨ ਤੋਂ ਪਹਿਲਾਂ ਲੋਕੀ ਸੋਚ ਲੈਂਦੇ ਆ ਇਲੈਕਸ਼ਨ ਤੋਂ ਪਹਿਲਾਂ ਬਜਟ ਆ ਰਿਹਾ। ਹਰ ਇੱਕ ਪਾਰਟੀ ਨੂੰ ਉਮੀਦ ਹੁੰਦੀ ਹੈ ਵੀ ਅਸੀਂ ਆਪਦੇ ਕੁਛ ਵਧੀਆ ਕਰਕੇ ਜਾਈਏ ਤਾਂ ਜੋ ਲੋਕਾਂ ਨੂੰ ਸਾਨੂੰ ਦੁਬਾਰਾ ਫੇਰ ਲੈ ਕੇ ਆਉਣ। ਇਹ ਸਾਰਾ ਬਜਟ ਬਹੁਤ ਵਧੀਆ ਲੈ ਕੇ ਆਉਣਗੇ ਮੋਦੀ ਸਾਹਿਬ, ਬਹੁਤ ਵਧੀਆ ਕੰਮ ਕਰਦੇ ਪਏ ਆ, ਬਹੁਤ ਵਧੀਆ ਬਜਟ ਆਊਗਾ, ਟੈਨਸ਼ਨ ਲੈਣ ਦੀ ਕਿਸੇ ਨੂੰ ਕੋਈ ਲੋੜ ਨਹੀਂ।
ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਜਿਹੜਾ ਬਜਟ ਆ ਬਹੁਤ ਹੀ ਲੋਕਾਂ ਦੇ ਫਾਇਦੇ ਵਾਸਤੇ ਆਊਗਾ। ਜਿਹੜਾ ਮੋਦੀ ਸਰਕਾਰ ਵੱਲੋਂ ਜੋ ਕੰਮ ਕੀਤੇ ਜਾਂਦੇ ਹਨ, ਲੋਕਾਂ ਦੇ ਹਿੱਤ ਵਾਸਤੇ ਕੀਤੇ ਜਾਂਦੇ। ਗੱਲਬਾਤ ਕਰਦੇ ਆ ਹੋਰ ਵੀ ਦੁਕਾਨਦਾਰਾਂ ਨਾਲ। ਕੱਲ੍ਹ ਦੇ ਬਜਟ ਨੂੰ ਲੈ ਕੇ ਜਿਹੜੇ ਹੈਗੇ ਦੁਕਾਨਦਾਰਾਂ ਦੇ ਕੀ ਉਮੀਦਾਂ, ਗੱਲਬਾਤ ਵੀ ਕਰਦੇ ਆ। ਇਸ ਵੇਲੇ ਅਸੀਂ ਦੁਕਾਨਦਾਰ ਕੋਲ ਖੜੇ ਆ। ਸਰ, ਕੱਲ੍ਹ ਨੂੰ 1 ਤਰੀਕ ਨੂੰ ਜਿਹੜਾ ਕੇਂਦਰ ਸਰਕਾਰ ਵੱਲੋਂ ਬਜਟ ਕੱਢਿਆ ਜਾ ਰਿਹਾ ਹੈਗਾ, ਤੁਸੀਂ ਉਹਦੇ ਬਾਰੇ ਕੀ ਉਮੀਦ ਤੁਹਾਡੀ ਉਹਦੇ?
ਸਾਨੂੰ ਸਰਕਾਰ ਬਾਰੇ ਉਮੀਦ ਹੈ ਕਿ ਪਹਿਲੀ ਗੱਲ ਟੈਕਸ ਸਾਨੂੰ ਛੂਟ ਦਿੱਤੀ ਜਾਵੇ ਅਤੇ ਪੜ੍ਹਾਈ 'ਤੇ ਵੱਧ ਤੋਂ ਵੱਧ education 'ਤੇ ਜ਼ੋਰ ਦਿੱਤਾ ਜਾਵੇ, ਕਿਉਂਕਿ ਅੱਜ ਕੱਲ੍ਹ ਪ੍ਰਾਈਵੇਟ ਸਕੂਲ ਇੰਨੇ ਕੁ ਮਹਿੰਗੇ ਹੋ ਚੁੱਕੇ ਹੈ ਕਿ ਮਿਡਲ ਕਲਾਸ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਗਏ ਹੈ ਅਤੇ ਪਹੁੰਚ ਤੋਂ ਬਾਹਰ ਹੋ ਗਏ ਆ। ਇਸ ਕਰਕੇ ਸਾਨੂੰ ਸਿੱਖਿਆ 'ਤੇ ਵੱਧ ਤੋਂ ਵੱਧ ਜ਼ੋਰ ਦਿੱਤਾ ਜਾਵੇ ਅਤੇ ਮੈਡੀਕਲ 'ਤੇ। ਮੈਡੀਕਲ ਅੱਜ ਕੱਲ੍ਹ ਹਰ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਚੁੱਕਾ, ਕਿਉਂਕਿ ਹਰ ਇੱਕ ਬੰਦਾ ਕਿਸੇ ਨਾ ਕਿਸੇ ਬਿਮਾਰੀ ਤੋਂ ਪੀੜਤ ਹੈ। ਇਸ ਕਰਕੇ ਸਾਨੂੰ ਸਰਕਾਰ ਵੱਲੋਂ ਬੇਨਤੀ ਹੈ ਕਿ ਇੱਕ ਚੰਗਾ ਹੋਸਪਿਟਲ ਹਰ ਸ਼ਹਿਰ 'ਚ, ਨਹੀਂ ਤਾਂ 100 ਕਿਲੋਮੀਟਰ ਦੇ ਦਾਇਰੇ 'ਚ ਕੋਈ ਨਾ ਕੋਈ ਵਧੀਆ ਹੋਸਪਿਟਲ ਬਣਾਇਆ ਜਾਵੇ, ਜਿਸ ਕਰਕੇ ਸਾਨੂੰ ਸਾਰਿਆਂ ਨੂੰ ਮਿਡਲ ਕਲਾਸ ਬੰਦੇ ਨੂੰ ਸਹੂਲਤ ਮਿਲੂਗੀ। ਸਾਨੂੰ ਸਰਕਾਰ ਤੋਂ ਇਹੀ ਉਮੀਦ ਹੈ। ਅਤੇ ਰਾਸ਼ਨ ਜਿਹੜਾ ਅੱਜ ਕੱਲ੍ਹ ਦੇਖੋ ਤੁਸੀਂ, ਦਾਲਾਂ 100 ਰੁਪਏ ਕਿਲੋ, 150 ਰੁਪਏ ਕਿਲੋ, 200 ਰੁਪਏ ਕਿਲੋ ਤੱਕ ਦਾਲ ਹੋ ਗਈ ਹੈ। ਪਹਿਲਾਂ ਕਿਤੇ 50-60 ਰੁਪਏ ਕਿਲੋ ਦਾਲ ਹੁੰਦੀ ਸੀ। ਅਤੇ ਸਿਲੰਡਰ ਇੰਨਾ ਮਹਿੰਗਾ ਹੋ ਗਿਆ, ਅੱਗੇ 600 ਰੁਪਏ ਦਾ ਸਿਲੰਡਰ ਹੁੰਦਾ ਸੀ, ਅੱਜ ਕੱਲ੍ਹ 1000 ਰੁਪਏ ਦਾ ਸਿਲੰਡਰ ਹੈ। ਅਤੇ ਸਰਕਾਰ ਨੂੰ ਮਿਡਲ ਕਲਾਸ ਬੰਦੇ ਵੱਲ ਜ਼ਿਆਦਾ ਜ਼ੋਰ ਦੇਣਾ ਚਾਹੀਦਾ।
ਇਹਨਾਂ ਵੱਲੋਂ ਜੋ ਕਿਹਾ ਗਿਆ ਹੈਗਾ, ਮਿਡਲ ਕਲਾਸ ਵੱਲ ਜਿਹੜਾ ਜ਼ਿਆਦਾ ਜ਼ੋਰ ਦੇਣਾ ਚਾਹੀਦਾ, ਜਿਵੇਂ ਪੜ੍ਹਾਈ ਮਹਿੰਗੀ ਹੋ ਗਈ ਹੈਗੀ ਆ, ਮੈਡੀਕਲ ਮਹਿੰਗਾ ਹੋ ਗਿਆ ਹੈਗਾ ਅਤੇ ਜਿਹੜੇ ਬੱਚੇ ਜਿਹੜੇ ਬਾਹਰ ਜਾ ਰਹੇ ਉਹਨਾਂ ਵਾਸਤੇ ਕੋਈ ਰੋਜ਼ਗਾਰ ਵੀ ਇੱਥੇ ਚਾਹੀਦਾ ਤਾਂ ਜੋ ਲੋਕਾਂ ਨੂੰ ਜਿਹੜਾ ਇਸ ਚੀਜ਼ ਦਾ ਫਾਇਦਾ ਮਿਲੇ। ਹੁਣ ਦੇਖਣਾ ਹੋਵੇਗਾ ਕੇਂਦਰ ਸਰਕਾਰ ਵੱਲੋਂ ਆਮ ਲੋਕਾਂ ਦੀਆਂ ਮੰਗਾਂ ਨੂੰ ਧਿਆਨ ਵਿੱਚ ਰੱਖ ਕੇ ਕਿਸ ਤਰ੍ਹਾਂ ਦਾ ਬਜਟ ਜਿਹੜਾ ਕੱਲ੍ਹ ਨੂੰ ਪੇਸ਼ ਕੀਤਾ ਜਾਂਦਾ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ ਦਾ ਅਨਮਿਊਟ।